ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ ਕਰਦੇ ਹੋ, ਬਹੁਤ ਭਰਵਾਂ ਹੁੰਗਾਰਾ ਦੇ ਰਹੇ ਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਵੀ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ। ਆਸ ਕਰਦੇ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਏਗਾ। ਸੋ ਪਹਿਲਾਂ ਵਾਲੀ ਗੱਲ ਇਹ ਫਿਰ ਦੁਬਾਰਾ ਰਿਪੀਟ ਕਰਨ ਲੱਗੀ ਹਾਂ ਕਿ ਜਿਨ੍ਹਾਂ ਭੈਣਾਂ ਭਰਾਵਾਂ ਨੇ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਜੋ ਸਾਡੀ ਹਰ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸੁਣ ਸਕੋ, ਆਨੰਦ ਲੈ ਸਕੋ ਉਸ ਚੀਜ਼ ਦਾ। ਤੇ ਸੋ ਲਓ ਸੁਣੋ ਫਿਰ ਅੱਜ ਦਾ ਇਹ ਪਿਆਰਾ ਜਿਹਾ ਪੰਜਾਬੀ ਲੋਕ ਗੀਤ ਤੇ ਆਨੰਦ ਮਾਣੋ। ਕਣਕਾਂ ਤਾਂ ਸੁੱਕੀਆਂ ਵੇ ਰਣ ਸਿਆਂ, ਪਾਣੀ ਦੇ ਹਾਵੇ ਵੇ, ਪਾਣੀ ਦਾ ਹਾਵਾ ਵੇ ਰਣ ਸਿਆਂ, ਧੁਰ ਬੱਲੀਆਂ ਨੂੰ ਜਾਵੇ ਵੇ, ਦੁਖੀਆਂ ਦਾ ਦਰਦੀ ਕੋਈ ਨਾ। ਮਾਵਾਂ ਤਾਂ ਸੁੱਕੀਆਂ ਵੇ ਰਣ ਸਿਆਂ, ਪੁੱਤਰਾਂ ਦੇ ਹਾਵੇ ਵੇ, ਪੁੱਤਰਾਂ ਦਾ ਹਾਵਾ ਵੇ ਰਣ ਸਿਆਂ, ਧੁਰ ਹੱਡੀਆਂ ਨੂੰ ਖਾਵੇ ਵੇ, ਦੁਖੀਆਂ ਦਾ ਦਰਦੀ ਕੋਈ ਨਾ। ਭੈਣਾਂ ਤਾਂ ਸੁੱਕੀਆਂ ਵੇ ਰਣ ਸਿਆਂ, ਵੀਰਾਂ ਦੇ ਹਾਵੇ ਵੇ, ਵੀਰਾਂ ਦਾ ਹਾਵਾ ਵੇ ਰਣ ਸਿਆਂ, ਧੁਰ ਹੱਡੀਆਂ ਨੂੰ ਖਾਵੇ ਵੇ, ਦੁਖੀਆਂ ਦਾ ਦਰਦੀ ਕੋਈ ਨਾ। ਧੀਆਂ ਤਾਂ ਸੁੱਕੀਆਂ ਵੇ ਰਣ ਸਿਆਂ, ਮਾਪਿਆਂ ਦੇ ਹਾਵੇ ਵੇ, ਮਾਪਿਆਂ ਦਾ ਹਾਵਾ ਵੇ ਰਣ ਸਿਆਂ, ਧੁਰ ਹੱਡੀਆਂ ਨੂੰ ਖਾਵੇ ਵੇ, ਦੁਖੀਆਂ ਦਾ ਦਰਦੀ ਕੋਈ ਨਾ। ਨਾਰਾਂ ਤਾਂ ਸੁੱਕੀਆਂ ਵੇ ਰਣ ਸਿਆਂ, ਕੰਤਾਂ ਦੇ ਹਾਵੇ ਵੇ, ਕੰਤਾਂ ਦਾ ਹਾਵਾ ਵੇ ਰਣ ਸਿਆਂ, ਧੁਰ ਹੱਡੀਆਂ ਨੂੰ ਖਾਵੇ ਵੇ, ਦੁਖੀਆਂ ਦਾ ਦਰਦੀ ਕੋਈ ਨਾ। ਕਣਕਾਂ ਤਾਂ ਸੁੱਕੀਆਂ ਵੇ ਰਣ ਸਿਆਂ, ਪਾਣੀ ਦੇ ਹਾਵੇ ਵੇ, ਪਾਣੀ ਦਾ ਹਾਵਾ ਵੇ ਰਣ ਸਿਆਂ, ਧੁਰ ਬੱਲੀਆਂ ਨੂੰ ਜਾਵੇ ਵੇ, ਦੁਖੀਆਂ ਦਾ ਦਰਦੀ ਕੋਈ ਨਾ।